ਮਹਾਨਗਰ ਲੁਧਿਆਣਾ ਦੇ ਵਿੱਚ ਗੁੰਡਾਗਰਦੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਤਾਜ਼ਾ ਮਾਮਲਾ ਚੌਂਕੀ ਬੱਸ ਸਟੈਂਡ ਦੇ ਅਧੀਨ ਪੈਂਦੇ ਮਨਜੀਤ ਨਗਰ ਦਾ ਹੈ, ਜਿੱਥੇ ਦਰਜਨ ਤੋਂ ਵੱਧ ਨੌਜਵਾਨਾਂ ਨੇ ਦੇਰ ਰਾਤ ਪਹਿਲਾਂ ਤਾਂ ਘਰ ਦੇ ਬਾਹਰ ਖੜੀਆਂ ਗੱਡੀਆਂ ਦੀ ਭੰਨਤੋੜ ਕੀਤੀ ਹੈ ਤੇ ਫਿਰ ਲੋਕਾਂ ਦੇ ਨਾਲ ਕੁੱਟਮਾਰ ਕੀਤੀ ਹੈ। ਇਹ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸਥਾਨਕ ਲੋਕਾਂ ਦਾ ਇਹ ਕਹਿਣਾ ਹੈ ਕਿ 11 ਵਜੇ ਦੇ ਕਰੀਬ ਅੱਧਾ ਦਰਜਨ ਤੋਂ ਵੱਧ ਨੌਜਵਾਨ ਗਲੀ ਨੰਬਰ 6 ਦੇ ਵਿੱਚ ਆਏ ਨੇ। ਬਿਨਾਂ ਕਿਸੇ ਰੰਜਿਸ਼ ਤੋਂ ਗਲੀ ਦੇ ਵਿੱਚ ਜਬਰਨ ਵੜ ਕੇ ਨਜਾਇਜ਼ ਤੌਰ ਤੇ ਕੁੱਟਮਾਰ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਇਸ ਮੌਕੇ ਤੇ ਪਹੁੰਚੀ ਪੁਲਿਸ ਹੁਣ ਜਾਂਚ ਕਰ ਰਹੀ ਹੈ।
ਹਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੌਕੀ ਹੈ ਜੀ।
ਰੋਕੀ, ਕੀ ਗੱਲਬਾਤ ਹੋਈ ਹੈ ਘਰਾਂ ਦੀ?
ਗੱਲਬਾਤ ਭਾਜੀ ਇੱਦਾਂ ਹੋਈ ਆ, 11:30 ਵਜੇ ਉਹ ਆਏ ਬੰਦੇ ਇੱਧਰੋਂ ਅਣਪਛਾਤੇ। ਉਹਨਾਂ ਨੇ ਗੱਡੀਆਂ ਗੁੱਡੀਆਂ ਭੰਨੀਆਂ ਇਹਨਾਂ ਦੀਆਂ, ਕੋਠੇ 'ਤੇ ਚੜ੍ਹ ਗਏ। ਮੁੰਡੇ ਦੇ ਬਹੁਤ ਜ਼ਿਆਦਾ ਉਹਨਾਂ ਨੇ ਸੱਟਾਂ ਮਾਰੀਆਂ, ਕਿਰਪਾਨਾਂ, ਟੋਕੇ। ਠੀਕ ਹੈ ਜੀ, ਜਿਹੜਾ ਛੁਡਾਉਣ ਜਾਂਦਾ ਸੀ ਉਹਨਾਂ ਦੇ ਹੀ ਉਹ ਮਾਰਦੇ ਸੀ। ਦੋ ਚਾਰ ਲੇਡੀਜ਼ ਆ, ਉਹਨਾਂ ਦੇ ਵੀ ਉਹਨਾਂ ਨੇ ਮਾਰੀਆਂ ਨੇ, ਉਹਨਾਂ ਦੇ ਵੀ ਹੱਥ ਹੁੱਥ ਵੱਢੇ ਗਏ ਨੇ। ਅਤੇ ਗੁਆਂਢੀ ਛੁਡਾਉਣ ਜਾਂਦੇ ਸੀ ਜਿਹੜਾ ਵੀ, ਉਹਨਾਂ ਦੇ ਉਹ ਮਾਰਦੇ ਸੀ। ਉਹ ਅਣਪਛਾਤੇ ਬੰਦੇ ਸੀ, ਉਹਨਾਂ ਕੋਲ ਪਿਸਟਲ ਵੀ ਸੀ। ਠੀਕ ਹੈ ਜੀ, ਉਹਨਾਂ ਦੀ ਦਾਰੂ ਪੀਤੀ ਸੀ, ਕਈਆਂ ਨੇ ਚਿੱਟਾ ਪੀਤਾ ਹੋਇਆ ਸੀ। ਉਹ ਗਰੁੱਪ ਬਹੁਤ ਜ਼ਿਆਦਾ ਸੀ, 20-25 ਮੁੰਡੇ ਆਏ ਸੀ ਅਤੇ ਉੱਪਰੋਂ ਕਹਿੰਦੇ ਸੀ ਇਹਨੂੰ ਅੱਜ ਮਾਰ ਹੀ ਜਾਣਾ ਆ। ਅਤੇ ਗਲੀ ਗੁਆਂਢ ਜਿਹੜਾ ਜਾਂਦਾ ਸੀ ਛੁਡਾਉਣ, ਉਹਦੇ ਹੀ ਉਹ ਐਂ ਟੋਕੇ, ਐਡੇ ਐਡੇ ਟੋਕੇ ਸੀ ਉਹਨਾਂ ਕੋਲ, ਕਈਆਂ ਕੋਲ ਕੁਛ ਸੀ। ਤੁਹਾਨੂੰ ਪਤਾ ਹੋਣਾ ਗਲੀ ਗੁਆਂਢ ਕੋਲ ਤਾਂ ਕੁਛ ਹੁੰਦਾ ਨਹੀਂ ਆ, ਉਹ ਵਿਚਾਰੇ ਖਾਲੀ ਛੁਡਾਉਣ ਜਾਂਦੇ ਸੀ ਅਤੇ ਉਹਨਾਂ ਦੇ ਹੀ ਉਹ ਮਾਰਦੇ ਸੀ ਬਹੁਤ ਜ਼ਿਆਦਾ। ਅਤੇ ਵੀ ਕਹਿੰਦੇ ਸੀ ਅੱਜ ਇਹ ਮਾਰ ਹੀ ਜਾਣਾ ਆ।
ਆਹ ਦੇਖੋ ਜੀ, ਇਹ ਸਾਡੀ ਚਾਚੀ ਸੀ।
ਠੀਕ ਹੈ ਜੀ, ਆ ਆ ਗਏ ਉਹਨਾਂ ਦੇ ਮਦਰ ਸਾਹਿਬ, ਇਹਨਾਂ ਦੇ ਉਹਨਾਂ ਦੇ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਆ। ਆਹ ਦੇਖੋ।
ਸਾਹਮਣੇ ਦੇਖੋ। ਹਾਂ, ਛੱਡੋ ਮੈਂ ਛੱਡੋ। ਹਾਂ ਬਾਈ ਜੀ, ਕੀ ਨਾਮ ਹੈ ਤੇ ਕੀ ਕਹਿਣਾ
ਸਤਿ ਸ਼੍ਰੀ ਅਕਾਲ ਜੀ, ਮੈਂ ਦਲਜੀਤ ਸਿੰਘ ਡਿੰਪੀ ਹੈ ਜੀ ਮੇਰਾ ਨਾਮ। ਮੈਂ ਮਨਜੀਤ ਨਗਰ ਰਹਿੰਦਾ ਜੀ, 6 ਨੰਬਰ ਗਲੀ 'ਚ ਜੀ।
ਕੀ ਗੱਲਬਾਤ ਹੋਈ?
ਰਾਤ ਅਣਜਾਣ ਬੰਦੇ ਆਏ ਜੀ ਇੱਧਰੋਂ ਆਏ ਅਤੇ ਸਿੱਧਾ ਕੋਠੇ ਚੜ੍ਹ ਗਏ ਜੀ। ਅਸੀਂ ਸੁੱਤੇ ਪਏ ਸੀ ਘਰੇ ਅਤੇ ਮੇਰੀ ਮਿਸੀ ਨੇ ਆਵਾਜ਼ ਮਾਰੀ, ਕਹਿੰਦੇ ਲੜਾਈ ਹੋ ਗਈ, ਲੜਾਈ ਹੋ ਗਈ। ਮੈਂ ਸੋਚਿਆ ਇਹਨਾਂ ਦੇ ਘਰੇ ਲੜਾਈ ਹੋ ਰਹੀ ਹੈ। ਉਹ 25-30 ਮੁੰਡੇ ਸੀ ਜੀ, 12-13 ਬਾਹਰ ਖੜ੍ਹੇ ਸੀ, ਬਾਕੀ ਉੱਤੇ ਚੜ੍ਹੇ ਹੋਏ ਸੀ ਜੀ। ਅਤੇ ਜਦੋਂ ਮੈਂ ਚੜ੍ਹਿਆ ਜੀ, ਉਹਨਾਂ ਨੇ ਮੈਨੂੰ ਵੀ ਘੇਰ ਲਿਆ ਜੀ। ਮੇਰੇ ਵੀ ਸੱਟਾਂ ਲੱਗੀਆਂ, ਇੱਥੇ ਲੱਗੀ ਆ, ਤਿੰਨ ਟਾਂਕੇ ਇੱਥੇ ਲੱਗੇ ਜੀ, ਮੱਥੇ 'ਤੇ ਲੱਗੀ ਹੈ ਜੀ, ਆਹ ਹੱਥ 'ਤੇ ਲੱਗੀ ਹੈ ਜੀ। ਅਤੇ ਜਦੋਂ ਅਸੀਂ ਫੜਨ ਗਏ, ਫਿਰ ਉਹ ਬੰਦਾ ਇੱਕ ਕਹਿ ਰਹੇ ਵਿੱਚ ਇਹ ਨਹੀਂ, ਮੈਂ ਤਲਵਾਰ ਫੜ ਲਈ ਉਹਨਾਂ ਦੀ। ਉਹ ਕਹਿੰਦੇ ਨਹੀਂ ਛੱਡਦਾ ਇਹਨੂੰ, ਗੋਲੀ ਵੀ ਮਾਰ ਦੇ, ਗੋਲੀ ਮਾਰ ਤੇ ਗੋਲੀ ਮਾਰ। ਅਤੇ ਫਿਰ ਉਹ ਸਾਰੇ ਭੱਜ ਗਏ ਜੀ।
ਕਿੰਨੀ ਗੱਡੀਆਂ ਤੋੜ ਭੰਨ ਕਰ, ਕੀ ਕੀ ਭੰਨ ਗਏ?
ਸਾਡੇ ਗੱਡੀਆਂ ਭੰਨ ਗਏ ਦੋ, ਉੱਤੇ ਸਾਰਾ ਸਮਾਨ ਫਰਨੀਚਰ ਸਾਰਾ ਭੰਨ ਗਏ, ਉੱਤੇ ਏਸੀ ਭੰਨ ਗਏ ਆ, LCD ਭੰਨ ਗਏ ਆ, ਫਰਿੱਜ ਵੀ ਤੋੜ ਗਏ, ਸਾਡੀਆਂ ਬਾਰੀ ਦਾ ਬੂਰੀ ਦਾ ਸਾਰਾ ਕੁਝ ਨੁਕਸਾਨ ਕਰ ਗਏ ਜੀ।
ਕੀ ਕਾਰਨ ਕੀ ਲੜਾਈ ਦਾ?
ਕਾਰਨ ਤਾਂ ਉਹੀ ਦੱਸ ਸਕਦੇ ਜੀ, ਹੁਣ ਸਾਡੇ ਤੇ ਕੋਈ ਰੰਜਿਸ਼ ਹੈ ਹੀ ਨਹੀਂ ਕਿਸੇ ਨਾਲ ਜੀ।
ਜਿਹੜੇ ਕਿਹੜੇ ਮੁੰਡੇ ਨੂੰ ਮਾਰਨ ਆਏ ਸੀ?
ਸਾਡੇ ਵਿਸ਼ਾਲ ਮੁੰਡੇ ਨੂੰ ਮਾਰਨ ਆਏ ਸੀ ਜੀ।
ਉਹਨਾਂ ਦਾ ਕੀ ਲਿੰਕ ਆ ਉਹਨਾਂ ਨਾਲ?
ਕੋਈ ਪਤਾ ਨਹੀਂ ਜੀ ਸਾਨੂੰ, ਉਹਦਾ ਬਾਹਰ ਲਿੰਕ ਹੋਏਗਾ, ਸਾਨੂੰ ਇਹ ਨਹੀਂ ਪਤਾ ਜੀ।
ਉਹ ਪੁਲਿਸ ਵੱਲੋਂ ਕੀਤਾ ਹੀ ਕਾਰਵਾਈ ਹੈ?
ਬਾਕੀ ਉਹ ਮੁੰਡਿਆਂ ਨੂੰ ਕਦੀ ਜਾਣ ਦੇਖਿਆ ਵੀ ਨਹੀਂ ਜੀ ਅਸੀਂ ਕਦੀ। ਜਿਹੜੇ ਮੁੰਡੇ ਆਏ ਸੀ, ਉਹਨਾਂ ਨੂੰ ਅਸੀਂ ਕਦੀ ਦੇਖਿਆ ਵੀ ਨਹੀਂ ਜੀ।
ਤੇ ਕੀ ਪੁਲਿਸ ਤੋਂ ਕੀ ਕਾਰਵਾਈ ਹੋਈ ਹੈ ਹੁਣ ਤੱਕ?
ਹਜੇ ਫਿਲਹਾਲ ਕੁਛ ਨਹੀਂ ਕਾਰਵਾਈ ਹੋਈ। ਅਸੀਂ ਹੁਣ ਥਾਣੇ ਬੈਠੇ ਆ। ਉੱਥੇ ਸਵੇਰ ਦੇ ਅਸੀਂ 8 ਵਜੇ ਦੇ ਗਏ ਆ ਜੀ। ਤੁਸੀਂ ਟਾਈਮ ਦੇਖ ਲਓ ਕਿੰਨਾ ਵੱਜ ਗਏ, 11 ਵੱਜ ਗਏ ਜੀ, 11:30 ਹੋ ਗਏ ਅਤੇ ਹਜੇ ਤੱਕ ਕੁਛ ਨਹੀਂ ਹੋਇਆ ਸਾਡਾ ਹੱਲ। ਅਸੀਂ ਚਾਹੁੰਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ ਉਹਨਾਂ 'ਤੇ।
ਨਹੀਂ, ਰਾਤੀ ਅਸੀਂ ਮੇਰਾ ਨਾਮ ਸੁਮੀਤ ਸਿੰਘ।
ਬਾਈ ਜੀ, ਕੀ ਨਾਮ ਦੱਸੋ ਤੁਹਾਡਾ, ਨਾਮ ਦੱਸੋ। ਸਰ, ਇਹ ਕਿਹੜੀ ਏਰੀਆ ਪੈਂਦਾ, ਕੀ ਗੱਲਬਾਤ
ਇਹ ਮਨਜੀਤ ਨਗਰ, ਗਲੀ ਨੰਬਰ 6, ਮਕਾਨ ਨੰਬਰ 8।
ਕੀ ਗੱਲਬਾਤ ਹੋਈ ਰਾਤੀ?
ਹਾਂਜੀ, ਗੱਲ ਕੁਛ ਨਹੀਂ ਜੀ, ਰਾਤੀ ਇਹ 2-4 ਦਿਨ ਤੋਂ ਨਾ ਰੀਆ ਕੁੜੀ ਇੱਕ ਲੰਘਦੀ ਟੱਪਦੀ ਹੈ ਨਾ, ਅਤੇ ਸਾਡੇ ਮੁੰਡੇ ਨੂੰ ਗਾਲਾਂ ਕੱਢਦੀ ਸੀ।
ਰਾਤੀ ਕੀ ਗੱਲਬਾਤ ਹੋਈ?
ਆਤਮ ਪਾਰਕ 'ਚ ਰਿਪੋਰਟ ਵੀ ਹੈਗੀ ਸੀ। ਅੱਜ ਸ਼ਾਮ ਦਾ 5 ਵਜੇ ਫੈਸਲਾ ਸੀ, ਠੀਕ ਹੈ ਜੀ। ਰਾਤੀ ਪੂਰੇ 11 ਵਜੇ ਇਹਨਾਂ ਦੇ ਕੋਈ ਰੀਆ ਦਾ ਕੋਈ ਆਸ਼ਿਕ ਹੋਣਾ ਨਵਾਂ ਮੁੰਡਾ, ਉਹਨੇ ਘੱਟੋ ਘੱਟ 40-50 ਮੁੰਡੇ ਲਿਆਂਦੇ ਜੀ। 40-50 ਮੁੰਡੇ ਲਿਆ ਕੇ ਤਾਲਾ ਤੋੜ ਕੇ ਉੱਪਰ ਵੜ ਗਏ ਮੁੰਡੇ, ਠੀਕ ਹੈ ਜੀ। ਵਿਸ਼ਾਲ ਦੀ ਮੰਮੀ ਅਤੇ ਸਾਡੀ ਭਾਬੀ ਅਤੇ ਸਾਡੀ ਭਤੀਜੀ ਅਤੇ ਭਤੀਜਾ, ਉਹ ਸਾਰੇ ਸੁੱਤੇ ਹੋਏ ਸੀ, ਠੀਕ ਹੈ ਜੀ। ਉਹਨਾਂ ਨੂੰ ਵੱਢ ਟੁੱਕ ਕਰਕੇ ਗਏ ਆ। ਅਤੇ ਤੁਸੀਂ ਦੇਖੋ, ਇੰਨਾ ਕੁ ਵੱਢ ਟੁੱਕ ਕਰਕੇ ਮੁੰਡਾ ਹਸਪਤਾਲ ਦਾਖਲ ਆ। ਅਤੇ ਉਸ ਤੋਂ ਬਾਅਦ ਸਾਡੇ ਚਾਚੀ ਦੇ ਆਹ ਸਾਡੇ ਗੁਆਂਢੀ ਛਡਾਉਣ ਗਏ, ਇਹਨਾਂ ਦੇ ਸੱਟਾਂ ਲੱਗੀਆਂ। ਸਾਡਾ ਦੂਜਾ ਗੁਆਂਢੀ ਆ, ਉਹ ਵੀ ਸੱਟਾਂ ਜਿਹਦਾ ਅੱਗੇ ਦੇਖਿਆ ਹੀ ਨਹੀਂ ਉਹਨਾਂ, ਜਿਹੜਾ ਅੱਗੇ ਆ ਗਿਆ ਟੋਕੇ ਮਾਰਦੇ ਹੀ ਜਾਂਦੇ ਪਏ ਸੀ। ਸਾਡੇ ਕੋਲ ਵੀਡੀਓ ਵੀ ਹੈਗੀ ਆ। ਸਾਡੀ ਗੱਡੀਆਂ ਦੋ ਤੋੜਤੀਆਂ ਉਹਨਾਂ ਨੇ। ਸਾਡੀ ਇਹੀ ਬੇਨਤੀ ਹੈ ਕਿ ਸਾਡਾ ਕਾਰਵਾਈ ਕੀਤੀ ਜਾਵੇ ਜਲਦੀ ਤੋਂ ਜਲਦੀ।
ਹੁਣ ਤੁਸੀਂ ਜਾ ਕੇ ਥਾਣੇ, ਕੀ ਕਹਿੰਦੇ?
ਥਾਣੇ ਵਾਲੇ ਕਹਿੰਦੇ ਅਸੀਂ ਆ ਰਹੇ ਹਾਂ ਜੀ।
ਆ ਰਿਹਾ ਹੁਣ ਤੱਕ ਪੁਲਿਸ ਨਹੀਂ ਆਈ?
ਹਾਂਜੀ, ਉਹ ਕਹਿੰਦੇ ਅਸੀਂ ਜਿੰਨੇ ਹੋ ਗਏ ਤੁਹਾਡੀ ਮਦਦ ਕਰਾਂਗੇ, ਜਿੰਨੀ ਛੇਤੀ ਹੋ ਸਕੇ।
ਤੁਸੀਂ ਥਾਣੇ ਜਾ ਕੇ, ਚੌਂਕੀ ਜਾ ਕੇ ਆਏ ਹੋ?
ਥਾਣੇ ਜਾ ਕੇ ਆਏ ਜੀ, 5 ਨੰਬਰ ਥਾਣੇ 'ਚ।
ਐਸਐਚਓ ਕੀ ਕਹਿ ਰਿਹਾ?
ਉਹ ਕਹਿੰਦੇ ਜੀ ਭੇਜਣ ਦੇ, ਮੈਂ ਕਰ ਆਪ ਖੁਦ ਆ ਰਿਹਾ, ਮੌਕਾ ਦੇਖ ਕੇ ਚੈੱਕ ਕਰਕੇ ਸਾਰਾ ਕੁਛ ਪਰਚਾ ਦਰਜ ਕਰਦਾ ਜੀ।
ਕਰਾਣੇ ਨੇ ਕਰਾਣੇ।
ਕਰਾਣੇ
ਉਹ ਉੱਥੇ ਜਾ ਕੇ ਕਰਾ ਭੇਜਤੀਆਂ ਭੇਜਤੀਆਂ ਰਾਜੇ।
ਹਾਂਜੀ, ਹਾਂ ਆਂਟੀ, ਕੀ ਗੱਲਬਾਤ ਹੋਈ ਹੁਣ ਦੱਸੋ ਅੱਜ ਕੀ ਗੱਲ?
ਇਹ ਦੋ ਅੱਜ ਪਹਿਲਾਂ 2-4 ਦਿਨ ਤੋਂ ਸਾਡੀ ਲੜਾਈ ਹੋਈ ਸੀਗੀ। ਇਹ ਗਾਲਾਂ ਕੱਢ ਕੇ ਲੰਘਦੀ ਸੀ।
ਅੱਛਾ ਜੀ, ਹਾਂ।
ਅਸੀਂ ਇਹਨੂੰ ਕਿਹਾ, ਤੂੰ ਸਾਨੂੰ ਗਾਲਾਂ ਨਾ ਕੱਢਿਆ ਕਰ।
ਰਹਿੰਦੀ ਆ
ਔਰ ਇਹਨੇ ਰੀਆ ਨੇ ਜਿਹੜਾ ਨਵਾਂ ਆਸ਼ਿਕ ਰੱਖਿਆ ਹੋਇਆ ਸੀ, ਇਹਨੇ ਪਹਿਲਾਂ ਵੀ ਵਾਰ ਮੇਰੇ ਮੁੰਡੇ ਨੂੰ ਮਰਵਾਇਆ ਸੀਗਾ ਤੇ ਉਦੋਂ ਵੀ ਪੁਲਿਸ ਨੇ ਸਾਡੀ ਕਾਰਵਾਈ ਕੋਈ ਨਹੀਂ ਕੀਤੀ, ਸੁਣੀ ਸਾਡੀ। ਉਦੋਂ ਵੀ ਇਹਨਾਂ ਦੀ ਸੁਣੀ ਸੀ, ਹੁਣ ਵੀ ਇਹਨਾਂ ਨੇ ਅਸੀਂ ਕਾਰਵਾਈ ਪੂਰੀ ਪਾਈ ਹੈ, ਇਹਨਾਂ ਨੇ ਨਹੀਂ ਸੁਣੀ ਸਾਡੀ।
ਆਤਮ ਪਰ
ਫਿਰ ਆਤਮ ਪਾਰਕ ਗਏ ਹਾਂ, ਚੌਂਕੀ ਰਿਪੋਰਟ ਕਰਾਈ ਆ, ਉਹਨਾਂ ਨੇ ਨਹੀਂ ਸਾਡੀ ਸੁਣੀ ਗੀ।
ਪਾਸੇ
ਫਿਰ ਪਾਸੀ ਆ ਵੀਰਿੰਦਰ ਪਾਸੀ, ਇਹ ਉਹਨਾਂ ਦੇ ਨਾਲ ਹੈ, ਰੀਆ ਆ, ਆਪਣਾ ਸੌਰਵ, ਮਾਣੀ ਤੇ ਮੀਨੂ, ਇਹ ਤਿੰਨ ਜਣੀਆਂ ਆਈਆਂ ਨੇ ਰਾਤ। 25-30 ਮੁੰਡੇ ਲੈ ਕੇ ਆਈਆਂ ਨੇ। 25-30 ਮੁੰਡੇ ਲਿਆ ਕੇ ਆਪ ਤੇ ਦਰਗਾਹ ਦੇ ਕੋਲ ਖਲੋ ਗਈਆਂ ਤੇ ਇਹ ਮੁੰਡੇ ਆ ਘਰੇ ਆਏ ਨੇ। ਆ ਕੇ ਸਾਡਾ ਥੱਲੇ ਤਾਲਾ ਲੱਗਾ ਹੋਇਆ ਸੀ, ਸਾਡਾ ਤਾਲਾ ਤੋੜ ਕੇ ਉੱਤੇ ਵੜ ਗਏ ਨੇ। ਜਾ ਕੇ ਉਹਨਾਂ ਨੇ ਵੇਖਿਆ ਨਹੀਂ, ਜਾਗਿਆ ਨਹੀਂ ਜਾਂਦਾ ਸਾਰੇ ਮੇਰੇ ਮੁੰਡੇ ਦੇ ਮਾਰੀਆਂ ਨੇ ਤਲਵਾਰਾਂ ਸ਼ੁਰੂ ਕਰਤੀਆਂ। ਮੇਰੇ ਵੱਜੀਆਂ ਤਿੰਨ ਥਾਵਾਂ ਤੇ, ਮੇਰਾ ਹੱਥ ਵੱਢ ਦਿੱਤਾ, ਬਾਂਹ ਵੱਢ ਦਿੱਤੀ ਆ, ਮੱਥੇ ਤੇ ਮੇਰੇ ਤੇ ਸੱਟ ਲੱਗ ਗਈ ਆ। ਪਰ ਹੁਣ ਅਸੀਂ ਗਏ ਸੀ ਥਾਣੇ ਗਏ ਆ, ਦੇਖੋ ਹੁਣ ਉਹ ਸਾਨੂੰ ਕੀ ਕਹਿੰਦੇ ਕੀ ਨਹੀਂ ਕਹਿੰਦੇ।
ਕਿੱਦਾਂ ਹੀ ਕਾਰਵਾਈ ਜਾਂਦੇ, ਢਿੱਲੀ ਕਾਰਵਾਈ ਆ। ਰਾਤ ਦਾ ਹਮਲਾ, ਪੁਲਿਸ ਨਹੀਂ ਆਈ ਹੁਣ ਤੱਕ?
ਹਾਂਜੀ, ਨਹੀਂ, ਰਾਤੀ ਨਹੀਂ ਆਈ ਹੈਗੀ, ਮੌਕੇ ਤੇ ਆਈ ਸੀ, ਜਦੋਂ ਮੁੰਡੇ ਹੋ ਕੇ ਚਲੇ ਗਏ ਉਦੋਂ ਆਈ ਸੀਗੀ।
ਰਾਤੀ ਪੁਲਿਸ ਆਈ ਨਹੀਂ ਇੱਥੇ?
ਸਾਡੇ ਨਾਲ ਸਿਵਲ ਹਸਪੀਟਲ ਗਏ ਨੇ,
ਕਿੰਨੇ ਬੰਦੇ ਸੱਟਾਂ ਵੱਜੀਆਂ ਤੁਹਾਡੇ?
ਸਾਡੇ ਵੱਜੀਆਂ ਨੇ 6-7 ਬੰਦਿਆਂ ਦੇ ਵੱਜ ਗਈਆਂ ਸੱਟਾਂ ਸਾਡੇ।
ਕੀ ਕਾਰਵਾਈ ਚਾਹੁੰਦੇ ਹੋਣੀ ਚਾਹੀਦੀ ਹੈ?
ਅਸੀਂ ਕਾਰਵਾਈ ਇਹ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ, ਇਹ ਕੁੜੀ ਨੂੰ ਸਜ਼ਾ ਮਿਲੇ ਜਿਹੜੀ ਹਰ ਵਾਰੀ ਬੰਦਾ ਕਰਦੀ ਹੈ, ਚੜਦੀ ਹੈ।
ਨਾਲ ਆਈ ਸੀ? ਕੁੜੀ ਨਾਲ ਆਈ ਸੀ?
ਹਾਂ।
ਕੁੜੀ ਨਾਲ ਆਈ ਸੀ? ਤੁਸੀਂ ਨਾਮ ਲੈ ਰਹੇ ਹੋ?
ਹਾਂਜੀ, ਕੁੜੀ ਨਾਲ ਹੀ ਆਈ ਹੈ।
ਪਿੱਛੇ ਪੀਰਾਂ ਦੇ ਸਾਨੂੰ ਖਤਰਾ ਵੀ ਹੈ ਜੀ ਸਾਡੇ ਭਰਾ ਨੂੰ।
ਜਿੱਥੇ ਜਾਂਦਾ ਉੱਥੇ ਹੀ ਇਹ ਪੈ ਉੱਥੇ ਚੱਲ ਜਾਂਦੀ।
ਉੱਥੇ ਜਿੱਥੇ ਜਾਂਦਾ ਉੱਥੇ ਹੀ ਮਗਰ ਚੱਲ ਜਾਂਦੀ ਹੈ। ਤੇ ਸਾਡੀ ਇਹ ਬੇਨਤੀ ਹੈ ਕਿ ਸਾਡੇ ਸ਼ਾਸਨ ਨੂੰ ਕਿ ਜਿੰਨੀ ਕਾਰਵਾਈ ਹੋਈ ਜਾਂਦੀ ਛੇਤੀ ਕਰੀ ਜਾਵੇ, ਕਿ ਉਹ ਗੱਡੀ ਚਲਾਉਂਦਾ ਆ ਕੋਈ। ਹੁਣ ਇੱਦਾਂ ਹੈ ਦੇਖੋ ਜੀ, ਕਰੀ ਤਾਂ ਹੈਬੋਵਾਲ ਮਾਰਦਾ ਬੁਲਾ ਕੇ ਕਟਾਉਂਦੀ ਆ। ਸਾਡਾ ਉਦੋਂ ਅਵਤਾਰ ਸਿੰਘ ਬਿੱਲਾ ਸੀ ਜੀ, ਠੀਕ ਹੈ, ਇੰਚਾਰਜ ਹੈਬੋਵਾਲ ਦੇ, ਉਦੋਂ ਵੀ ਉਹਨਾਂ ਨੇ ਕੁਛ ਨਹੀਂ ਕੀਤਾ। ਹੁਣ ਵੀ ਆਤਮ ਪਾਰਕ ਜੇ ਚੱਲਦੀ ਪਈ ਆ। ਪਾਸੀ ਸਾਡਾ ਕਿ ਇਹਨਾਂ ਦਾ ਸਾਥ ਦੇ ਰਿਹਾ ਬਿਲਕੁਲ, ਮੁਲਾਜ਼ਮ ਆ, ਹੋਮਗਾਰਡ ਆ, ਠੀਕ ਹੈ ਜੀ। ਤੇ ਸਾਡੀ ਬੇਨਤੀ ਕੀਤੀ ਜਾਂਦੀ ਹੈ, ਆਹ ਸਾਡਾ ਘਰ ਬਾਰ ਦੇਖਿਆ ਜਾਵੇ, ਤਾਲੇ ਤੋੜ ਕੇ ਇੰਨੀ ਦੇਖੋ ਹਿੰਮਤ ਪੈ ਗਈ ਹੈਬੋਵਾਲ ਤੋਂ ਮੁੰਡੇ ਬੁਲਾ ਕੇ, ਠੀਕ ਹੈ। ਉਹ ਸਾਡੇ ਚਾਚੇ ਨੂੰ ਦਿਖਦਾ ਨਹੀਂ ਹੈਗਾ, ਜੇ ਕਿਤੇ ਰਾਤ ਦੇ ਚਾਚਾ ਦਾ ਆ ਭਤੀਜਾ ਹੈ ਸਾਡਾ, ਇਹਨੂੰ ਕੋਠੇ ਦੇ ਥੱਲੇ ਤੋਂ ਧੱਕਾ ਮਾਰਨ ਦੇ।
ਇਹਨੂੰ ਕੋਠੇ ਤੋਂ
ਇਹ ਬੱਚੇ ਨੂੰ ਕਿਉਂ ਬਿਆਨ ਲਿੱਤੇ ਜਾਣਾ? ਇਹਨੂੰ ਪੁੱਛੋ, ਇਹਨੂੰ ਕੀ ਕੀ ਸਬੂਤ?
ਕਿੰਨੇ ਮੁੰਡੇ ਸੁੱਟਦੇ ਸੀ ਤੈਨੂੰ, ਦੋ ਕੇ ਤਿੰਨ?
ਕਿੱਦਾਂ ਢਿੱਲੀ ਕਾਰਵਾਈ ਚੱਲ ਰਹੀ ਹੈ?
ਹਾਂਜੀ, ਹਜੇ ਤਾਂ ਢਿੱਲੀ ਚੱਲਦੀ ਪਈ ਹੈ ਵੈਸੇ।
ਤੇ ਜਦੋਂ ਆਏ ਨੇ ਤੇ ਇਹਨਾਂ ਨੇ, ਮੈਂ ਇੱਥੇ ਖੜੀ ਆ।
ਅਸਲ ਕੀ ਮਾਮਲਾ ਕੀ ਹੈ ਜਿਹੜਾ ਹੋਇਆ?
ਇਹ ਰਾਤ ਕੋਈ ਲੜਾਈ ਹੋਈ ਇਹਨਾਂ ਦੀ ਤੇ ਕੁੱਟਮਾਰ ਕਰਕੇ ਗਏ ਇਹਨਾਂ ਨੂੰ। ਫਿਲਹਾਲ ਤਾਂ ਸਾਨੂੰ ਇੱਕ ਲੜਕੀ ਦਾ ਨਾਮ ਪਤਾ ਲੱਗਾ, ਉਹਦਾ ਮੋਬਾਈਲ ਨੰਬਰ ਦੇਣਗੇ, ਪੁੱਛਗਿੱਛ ਕਰਦੇ ਆ, ਕਰਕੇ ਜੋ ਵੀ ਹੋਊਗਾ, ਜਿਹੜੇ ਬੰਦੇ ਪਾਏ ਜਾਣਗੇ ਦੋਸ਼ੀ ਉਹਨਾਂ ਤੇ ਕਾਰਵਾਈ।
ਕੀ ਵਾਰਦਾਤ ਕੀ ਹੋਈ ਹੈ ਸਰ?
ਕੁੱਟਮਾਰ ਕਰਕੇ ਗਏ ਇਹਨਾਂ ਦੇ ਘਰੇ।
ਅੱਛਾ, ਕਿੰਨੀ ਦੇਰ, ਕਿੰਨੇ ਵਜੇ ਦੀ ਗੱਲ ਸੀ?
11, 11:15 ਵਜੇ ਦੀ ਗੱਲ ਸੀ।
ਕਿੰਨੀਆਂ ਗੱਡੀਆਂ ਵਿੱਚ ਤੋੜ ਭੰਨ ਕਰਕੇ ਗਏ?
ਦੋ ਗੱਡੀਆਂ ਦੀ ਤੋੜ ਭੰਨ ਕੀਤੀ, ਇੱਕ ਡਿਜ਼ਾਇਰ ਆ ਸਵਿਫਟ ਤੇ ਇੱਕ ਆਲਟੋ।
ਹੋਰ ਵੀ ਅੱਛਾ, ਕੀ ਲੱਗਦਾ ਕਾਰਨ ਕੀ ਲੜਾਈ ਦਾ?
ਕਾਰਨ ਹੁਣ ਦੇਖਦੇ ਆ, ਪੁੱਛਗਿੱਛ ਤੇ ਪਤਾ ਲੱਗੂਗਾ।
ਕਹਿੰਦੇ ਦਾਤ ਦੂਤ ਮਿਲੇ ਆ।
ਹਾਂ, ਉਹ ਤਾਂ ਅਸੀਂ ਲੈ ਲਏ ਆ, ਉਹ ਲੈ ਲਏ ਆ ਅਸੀਂ। ਬਾਕੀ ਹੁਣ ਇਹ ਆਉਂਦੇ ਆ, ਲੜਕੀ ਦਾ ਨੰਬਰ ਦੇਣਗੇ, ਉਹ ਪੁੱਛਗਿੱਛ ਕਰਦੇ ਆ, ਬੁਲਾਉਂਦੇ ਆ ਇਹਨਾਂ ਨੂੰ।
ਲੱਗਦਾ ਰਿਵਾਜ ਵੀ ਚੱਲ ਪਿਆ, ਕੱਲ ਵੀ ਗੱਡੀਆਂ 13 ਗੱਡੀਆਂ ਭੰਨੀਆਂ ਗਈਆਂ।
ਇਹ ਤੇਜ਼ ਜਿਹੜੇ ਹਥਿਆਰ ਨਾਲ ਹਮਲਾ ਵੀ ਕੀਤਾ ਜੀ ਪਰਿਵਾਰ ਤੇ।
ਅੱਜ ਵੀ ਇਦਾਂ ਦਾ ਲਾਈਨ ਬਣ ਰਹੀ ਕੀ ਹੈ, ਕੀ ਹੈ, ਕੀ ਲੱਗਦਾ ਤੁਹਾਨੂੰ ਇਹ ਸੁਸਾ ਹੋ ਰਿਹਾ, ਇਦਾਂ ਬਣਾ ਲਿਆ ਗੈਂਗ ਬਣਿਆ ਹੈ ਤੋੜਨ ਦਾ?
ਇਹ ਤਾਂ ਹੁਣ ਪੁੱਛਗਿੱਛ ਕਰਦੇ ਆ ਜੀ, ਬੁਲਾ ਰਹੇ ਆ। ਲੜਕੀ ਦਾ ਨੰਬਰ ਦੇਣਗੇ, ਉੱਤੇ ਪਤਾ ਲੱਗਣਾ ਵੀ ਕਿਹੜੇ ਸੀਗੇ, ਜੋ ਵੀ ਹੈਗੇ ਆ।
ਕਾਰਵਾਈ ਦੀ ਮੰਗ ਮੰਗ ਰਹੇ ਆ ਜਲਦੀ।
ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ। ਹੈਬੋਵਾਲ ਦੇ ਦੱਸ ਰਹੇ ਆ ਇਹ, ਛੋਟੀ ਹੈਬੋਵਾਲ ਦੇ, ਤੇ ਕਾਰਵਾਈ ਕਰਾਂਗੇ, ਬਿਲਕੁਲ, ਕਿਉਂ ਨਹੀਂ ਕਰਨੀ, ਕਰਾਂਗੇ।
ਠੀਕ ਹੈ।
ਕੋਈ ਨਹੀਂ।